ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਸ਼ਰਾਬ ਵਰਗੇ ਨਸ਼ੇ ਤੋਂ ਪਰੇਸ਼ਾਨ ਹੋ, ਤੁਹਾਡਾ ਪਤੀ, ਤੁਹਾਡਾ ਪਿਤਾ ਜਾਂ ਤੁਹਾਡਾ ਭਰਾ ਸ਼ਰਾਬ ਦਾ ਸੇਵਨ ਕਰਦਾ ਹੈ ਜਾਂ ਕਿਸੇ ਵੀ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਹੀ ਪੰਜ ਸ਼ਬਦ ਪਰਮਾਤਮਾ ਜੀ ਦੇ ਨਾਮ ਦੇ ਬੋਲ ਸਕਦੇ ਹੋ, ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਸ਼ਰਾਬ ਵਰਗਾ ਕੋਹੜ ਦੂਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੇ ਘਰ ਦਾ ਇਹ ਕੋਹੜ ਹਮੇਸ਼ਾ ਲਈ ਦੂਰ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਘਰ ਦੇ ਵਿੱਚ ਨਸ਼ਾ ਹੋਣਾ, ਭਾਵ ਕਿ ਨਸ਼ੇ ਦਾ ਆ ਜਾਣਾ ਘਰ ਦੀਆਂ ਔਰਤਾਂ ਨੂੰ ਬੜਾ ਪਰੇਸ਼ਾਨ ਕਰਦਾ ਹੈ। ਸਿਰਫ ਉਹੀ ਔਰਤਾਂ ਇਸ ਦਰਦ ਨੂੰ ਸਾਧ ਸੰਗਤ ਜੀ ਸਮਝ ਸਕਦੀਆਂ ਹਨ, ਜਿਨ੍ਹਾਂ ਦੇ ਵਿਹੜੇ ਵਿੱਚ ਸ਼ਰਾਬ ਨੇ ਆਪਣੇ ਪੈਰ ਪਸਾਰ ਲਏ ਹਨ। ਸਾਧ ਸੰਗਤ ਜੀ, ਜਦੋਂ ਵੀ ਇੱਕ ਕੁੜੀ ਦਾ ਵਿਆਹ ਹੁੰਦਾ ਹੈ ਨਾ, ਤਾਂ ਉਹ ਆਪਣੇ ਜੀਵਨ ਦੇ ਅਗਲੇ ਪੜਾਅ ਵਿੱਚ ਪੈਰ ਰੱਖਦੀ ਹੈ। ਉਹਦੇ ਕਾਫੀ ਸਾਰੇ ਸੁਪਨੇ ਹੁੰਦੇ ਹਨ ਜਿਨ੍ਹਾਂ ਨੂੰ ਉਹ ਆਪਣੇ ਪਤੀ ਦੇ ਨਾਲ ਵੇਖਦੀ ਹੈ, ਪਰ ਕਈ ਵਾਰ ਕੀ ਹੁੰਦਾ ਹੈ, ਉਸ ਦੀਆਂ ਖੁਸ਼ੀਆਂ ਨੂੰ ਧੁੰਦਲਾ ਕਰਨ ਦੇ ਲਈ ਸ਼ਰਾਬ ਉਸ ਦੇ ਵਿਹੜੇ ਵਿੱਚ ਆਪਣੇ ਪੈਰ ਪਾ ਲੈਂਦੀ ਹੈ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਬੀਬੀਆਂ ਭੈਣਾਂ ਦੇ ਰੂਪ ਵਿੱਚ ਜਿੰਨੀ ਵੀ ਸਾਧ ਸੰਗਤ ਹੈ, ਉਹਨਾਂ ਵਿੱਚੋਂ 70% ਭੈਣਾਂ ਤਾਂ ਇਸ ਸ਼ਰਾਬ ਦੇ ਨਾਲ ਔਖੀਆਂ ਹੋ ਕੇ ਆਪਣੇ ਦਿਨ ਕੱਢ ਰਹੀਆਂ ਹਨ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਭੈਣਾਂ ਦੇ ਲਈ ਹੈ ਜਿਹੜੇ ਘਰ ਦੇ ਵਿੱਚ ਬਹੁਤ ਹੀ ਵੱਡੇ ਵੱਡੇ ਸੁਪਨਿਆਂ ਦੇ ਨਾਲ ਆਪਣੇ ਆਪ ਨੂੰ ਬੰਨ੍ਹ ਕੇ ਬੈਠੀਆਂ ਹਨ। ਉਸ ਘਰ ਦੇ ਵਿੱਚ ਸ਼ਰਾਬ ਨੇ ਆਪਣਾ ਪੈਰ ਪਸਾਰ ਲਿਆ ਹੈ ਤੇ ਉਹਨਾਂ ਦੇ ਜਿਹੜੇ ਪਤੀ ਹਨ ਜਾਂ ਪਿਤਾ ਹਨ ਜਾਂ ਭਰਾ ਹਨ, ਉਹ ਸ਼ਰਾਬ ਦੇ ਨਸ਼ੇ ਨਾਲ ਬਹੁਤ ਹੀ ਮੰਦਬੁੱਧੀ ਹੋ ਚੁੱਕੇ ਹਨ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਜਿਹੇ ਸ਼ਬਦ, ਅਜਿਹੀ ਅਰਦਾਸ ਦੱਸਾਂਗੇ ਜਿਸ ਨਾਲ ਉਹ ਪਰਮਾਤਮਾ ਜੀ ਤੁਹਾਡੇ ਤੇ ਆਪਣੀ ਨਜ਼ਰ ਬਣਾ ਲੈਣਗੇ ਤੇ ਆਪਣੇ ਤੁਹਾਡੇ ਬੋਲਾਂ ਨੂੰ ਸਵੀਕਾਰ ਕਰ ਲੈਣਗੇ ਜੀ। ਸਾਧ ਸੰਗਤ ਜੀ, ਜੋ ਕਿ ਅਜਿਹੇ ਮਸਲੇ ਦੇ ਵਿੱਚ ਆਪਣੀ ਜ਼ਿੰਦਗੀ ਭੈਣਾਂ ਕੱਟ ਰਹੀਆਂ ਹਨ, ਉਹ ਔਰਤਾਂ ਬੜੀਆਂ ਅਰਦਾਸਾਂ ਬੇਨਤੀਆਂ ਉਸ ਪਰਮਾਤਮਾ ਦੇ ਅੱਗੇ ਹਰ ਰੋਜ਼ ਕਰਦੀਆਂ ਹਨ। ਉੱਠਦਿਆਂ ਬੈਠਦਿਆਂ ਸਵਾਸ ਸਵਾਸ ਪਰਮਾਤਮਾ ਦੇ ਅੱਗੇ ਹੱਥ ਜੋੜਦੀਆਂ ਹਨ। ਉਹ ਬੀਬੀਆਂ ਪਤਾ ਨਹੀਂ ਕਿੰਨੀਆਂ ਥਾਵਾਂ ਤੇ ਸੁੱਖਾਂ ਵੀ ਸੁੱਖਦੀਆਂ ਹਨ ਕਿ ਸਾਡਾ ਪਰਿਵਾਰ ਤੰਦਰੁਸਤ ਰਹੇ, ਕਿ ਸਾਡੇ ਪਰਿਵਾਰ ਵਿੱਚੋਂ ਨਸ਼ੇ ਦਾ ਕੋਹੜ ਦੂਰ ਹੋ ਜਾਵੇ, ਤਾਂ ਕਿ ਆਉਣ ਵਾਲਾ ਸਮਾਂ ਉਹਨਾਂ ਤੇ ਉਹਨਾਂ ਦੇ ਬੱਚਿਆਂ ਦੇ ਲਈ ਸੁੱਖਾਂ ਭਰਿਆ ਹੋ ਜਾਵੇ।
ਉਹਨਾਂ ਦੇ ਬੋਲ ਉਸ ਪਰਮਾਤਮਾ ਤੱਕ ਨਹੀਂ ਪਹੁੰਚਦੇ। ਪਰ ਸਾਧ ਸੰਗਤ ਜੀ, ਅੱਜ ਤੁਸੀਂ ਅਜਿਹੇ ਸ਼ਬਦਾਂ ਬਾਰੇ, ਅਜਿਹੀ ਦਿਲ ਰੂਹ ਵਾਲੀ ਅਰਦਾਸ ਬਾਰੇ ਗਿਆਨ ਲੈ ਲੈਣਾ ਹੈ ਜੀ, ਜਿਸ ਨਾਲ ਹਰ ਹਾਲਤ ਵਿੱਚ ਉਸ ਪਰਮਾਤਮਾ ਨੂੰ ਤੁਹਾਡੀ ਕੀਤੀ ਹੋਈ ਅਪੀਲ ਸੁਣਨੀ ਹੀ ਪੈਣੀ ਹੈ। ਪਰ ਸਾਧ ਸੰਗਤ ਜੀ, ਇੱਥੇ ਇੱਕ ਸਵਾਲ ਖੜ੍ਹਾ ਹੋ ਜਾਂਦਾ ਹੈ। ਕਈ ਸੰਗਤਾਂ ਕੀ ਕਰਦੀਆਂ ਹਨ, ਉਸ ਪਰਮਾਤਮਾ ਦਾ ਨਾਮ ਜਪਣ ਦੀ ਬਜਾਏ ਕਈ ਤਰ੍ਹਾਂ ਦੀਆਂ ਦਵਾਈਆਂ ਦਾ ਪ੍ਰਯੋਗ ਕਰਦੀਆਂ ਹਨ। ਪਰ ਸਾਧ ਸੰਗਤ ਜੀ, ਸ਼ਰਾਬ ਕਦੇ ਵੀ ਇੱਕਦਮ ਛੱਡੀ ਨਹੀਂ ਜਾ ਸਕਦੀ। ਸ਼ਾਇਦ ਇਸ ਲਈ ਉਹ ਪਰਮਾਤਮਾ ਜੀ ਤੁਹਾਡੀ ਗੱਲ ਨਹੀਂ ਸੁਣਦੇ ਜੀ। ਸਾਧ ਸੰਗਤ ਜੀ, ਤੁਸੀਂ ਸਿਰਫ ਉਸ ਵਾਹਿਗੁਰੂ ਜੀ ਦਾ ਪੱਲਾ ਫੜ ਲੈਣਾ ਹੈ। ਤੁਸੀਂ ਸਾਰਾ ਦਿਨ ਮੂਲ ਮੰਤਰ ਦਾ ਜਾਪ ਕਰਨਾ ਹੈ, ਕਿਉਂਕਿ ਮੂਲ ਮੰਤਰ ਦੀ ਸ਼ਕਤੀ ਦਾ ਪ੍ਰਯੋਗ ਸਮੁੱਚੀ ਸਾਧ ਸੰਗਤ ਕਰਦੀ ਹੈ ਜੀ। ਪਰ ਜ਼ਿਆਦਾਤਰ ਸੰਗਤਾਂ ਮੂਲ ਮੰਤਰ ਦੀ ਸ਼ਕਤੀ ਤੋਂ ਅਜੇ ਵੀ ਅਣਜਾਣ ਹਨ। ਉਹਨਾਂ ਨੂੰ ਇਸ ਮਹਾਨ ਮੰਤਰ ਦੀ ਸ਼ਕਤੀ ਦਾ ਵੀ ਗਿਆਨ ਨਹੀਂ ਹੈ ਜੀ। ਸੰਗਤਾਂ 2-4 ਦਿਨ ਇਸ ਮੰਤਰ ਦਾ ਜਾਪ ਕਰਦੀਆਂ ਹਨ ਅਤੇ ਕੋਈ ਰਿਜ਼ਲਟ ਨਾ ਮਿਲਣ ਤੇ ਜਾਪ ਨੂੰ ਕਰਨਾ ਬੰਦ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਇਹੀ ਕਾਰਨ ਕਰਕੇ ਅਸੀਂ ਉਸ ਪਰਮਾਤਮਾ ਤੋਂ ਦੂਰ ਹੁੰਦੇ ਜਾ ਰਹੇ ਹਾਂ। ਉਸ ਅਕਾਲ ਪੁਰਖ ਹਮੇਸ਼ਾ ਹੀ ਬਾਣੀ ਦੇ ਜ਼ਰੀਏ ਸਾਨੂੰ ਪਰਖਦੇ ਰਹਿੰਦੇ ਹਨ। ਜੇਕਰ ਮੂਲ ਮੰਤਰ ਦਾ ਜਾਪ ਰੋਜ਼ਾਨਾ ਕੀਤਾ ਜਾਵੇ ਤੇ ਦਿਲੋਂ ਕੀਤਾ ਜਾਵੇ ਤਾਂ ਸਾਧ ਸੰਗਤ ਜੀ, ਜੋ ਸਾਡੇ ਦਿਲ ਵਿੱਚ ਚੱਲਦਾ ਹੈ ਨਾ, ਬਿਨਾਂ ਮੂੰਹੋਂ ਕੱਢੇ ਪਰਮਾਤਮਾ ਜੀ ਉਹ ਵੀ ਅਰਦਾਸ ਸੁਣ ਲੈਂਦੇ ਹਨ ਅਤੇ ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਕਦੋਂ ਸਾਡੀਆਂ ਅਰਜ਼ੀਆਂ ਉਸ ਪਰਮਾਤਮਾ ਦੇ ਅੱਗੇ ਪ੍ਰਵਾਨ ਹੋ ਜਾਂਦੀਆਂ ਹਨ। ਇਸ ਲਈ ਮੇਰੀਆਂ ਬੀਬੀਆਂ ਭੈਣਾਂ ਨੂੰ ਇਹੀ ਬੇਨਤੀ ਹੈ ਜੀ ਕਿ ਬਿਨਾਂ ਕੋਈ ਮਤਲਬ ਤੋਂ ਬਸ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ। ਤੁਸੀਂ ਕੋਈ ਵੀ ਕੰਮ ਕਰਦੇ ਸਮੇਂ ਇਸ ਮੰਤਰ ਦਾ ਜਾਪ ਕਰ ਸਕਦੀਆਂ ਹੋ। ਸਾਧ ਸੰਗਤ ਜੀ, ਹੁਣ ਆਪਾਂ ਜਾਣਦੇ ਹਾਂ ਅਜਿਹੇ ਕਿਹੜੇ ਬੋਲ ਹਨ, ਕਿਹੜੇ ਸ਼ਬਦ ਹਨ ਜਿਨ੍ਹਾਂ ਦਾ ਉਚਾਰਨ ਕਰਕੇ ਅਸੀਂ ਉਸ ਪਰਮਾਤਮਾ ਨੂੰ ਇਹ ਵਿਸ਼ਵਾਸ ਦਿਵਾ ਸਕਦੇ ਹਾਂ ਕਿ ਪਰਮਾਤਮਾ ਜੀ, ਤੁਹਾਡੇ ਬਿਨਾਂ ਸਾਡਾ ਹੋਰ ਕੋਈ ਵੀ ਨਹੀਂ। ਸਾਧ ਸੰਗਤ ਜੀ, ਤੁਸੀਂ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਵੀ ਇਸ ਸ਼ਬਦ ਦਾ 5 ਵਾਰ ਉਚਾਰਨ ਕਰ ਸਕਦੇ ਹੋ ਜੀ। ਤੁਸੀਂ ਆਪਣੇ ਸੱਚੇ ਦਿਲੋਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਮਨ ਵਿੱਚ ਬਿਠਾ ਲੈਣਾ ਹੈ। ਇਸ ਖਿਆਲ ਵਿੱਚ ਬਿਲਕੁਲ ਹੀ ਖੋ ਜਾਣਾ ਹੈ, ਜਿਵੇਂ ਤੁਸੀਂ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਹੀ ਬੈਠੇ ਹੋਵੋ ਅਤੇ ਉਸ ਅੱਗੇ ਆਪਣੀ ਝੋਲੀ ਫੈਲਾ ਰਹੇ ਹੋ। ਤੁਸੀਂ ਇਹ ਕਹਿਣਾ ਕਿ ਪਰਮਾਤਮਾ ਜੀ, ਤੁਹਾਡੇ ਅੰਗ ਸੰਗ ਰਹਿ ਕੇ ਹੀ ਅਸੀਂ ਲਾਵਾਂ ਲਈਆਂ ਹਨ, ਪਰ ਹੁਣ ਮੈਂ ਬਹੁਤ ਪਰੇਸ਼ਾਨ ਹਾਂ। ਸ਼ਰਾਬ ਨੇ ਸਾਡੇ ਘਰ ਆਪਣੇ ਪੈਰ ਜਮਾ ਲਏ ਹਨ, ਪਰ ਵਾਹਿਗੁਰੂ ਜੀ, ਅਜਿਹੀ ਕੋਈ ਤਾਕਤ ਨਹੀਂ ਜੋ ਇਸ ਮੁਸ਼ਕਿਲ ਦੇ ਵਿੱਚੋਂ ਸਾਨੂੰ ਬਾਹਰ ਕੱਢ ਸਕੇ। ਇਸ ਲਈ ਅੱਜ ਮੈਂ ਤੁਹਾਡੇ ਅੱਗੇ ਆਪਣੀ ਝੋਲੀ ਫੈਲਾ ਰਹੀ ਹਾਂ। ਤੁਹਾਡੇ ਸਿਵਾ ਸਾਡਾ ਕੋਈ ਵੀ ਨਹੀਂ। ਹੁਣ ਤਾਂ ਸਾਡੇ ਰਿਸ਼ਤੇਦਾਰ, ਭੈਣ ਭਰਾ ਵੀ ਸਾਰੇ ਮੂੰਹ ਮੋੜ ਚੁੱਕੇ ਹਨ। ਵਾਹਿਗੁਰੂ ਜੀ, ਜੇਕਰ ਮੇਰੇ ਤੋਂ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਜਾਣੇ ਅਣਜਾਣੇ ਵਿੱਚ ਹੋ ਗਈ ਹੈ, ਮੈਂ ਆਪਣਾ ਨੱਕ ਰਗੜ ਕੇ ਤੁਹਾਡੇ ਤੋਂ ਮਾਫੀ ਦੀ ਭੀਖ ਮੰਗਦੀ ਹਾਂ। ਪਰ ਸਾਧ ਸੰਗਤ ਜੀ, ਤੁਸੀਂ ਇਹ ਅਰਦਾਸ ਪਰਮਾਤਮਾ ਜੀ ਦੇ ਅੱਗੋਂ ਸੱਚੇ ਦਿਲੋਂ ਕਰਨੀ ਹੈ।
ਕਿ ਪਰ ਪਰਮਾਤਮਾ ਜੀ, ਮੇਰੇ ਘਰੋਂ ਉਸ ਸ਼ਰਾਬ ਨੂੰ ਬਾਹਰ ਕੱਢ ਦਿਓ। ਪਰਮਾਤਮਾ ਜੀ, ਤੁਸੀਂ ਕਿਸੇ ਵੀ ਪ੍ਰਕਾਰ ਦੀ ਸੇਵਾ ਮੈਨੂੰ ਲਗਾ ਸਕਦੇ ਹੋ, ਮੈਂ ਸੱਚੇ ਦਿਲ ਦੇ ਨਾਲ ਉਸ ਸੇਵਾ ਨੂੰ ਪੂਰਿਆਂ ਕਰਾਂਗੀ। ਸਾਧ ਸੰਗਤ ਜੀ, ਜੇਕਰ ਤੁਸੀਂ ਅਜਿਹੀ ਭਾਵਨਾ ਦੇ ਨਾਲ ਨੀਵੇਂ ਹੋ ਕੇ ਉਸ ਪਰਮਾਤਮਾ ਕੋਲੋਂ ਕੁਝ ਵੀ ਮੰਗਦੇ ਹੋ, ਉਹ ਹਮੇਸ਼ਾ ਹੀ ਪੂਰਾ ਹੋ ਜਾਵੇਗਾ। ਪਰ ਸਾਧ ਸੰਗਤ ਜੀ, ਜੇਕਰ ਅਸੀਂ ਇੱਕ ਪਾਸੇ ਕਿਸੇ ਦਾ ਬੁਰਾ ਕਰਦੇ ਹਾਂ, ਦੂਜੇ ਪਾਸੇ ਇਹ ਸੋਚਦੇ ਹਾਂ ਸਾਡੀਆਂ ਮੁਸੀਬਤਾਂ ਇੱਕ ਦਿਨ ਦੂਰ ਹੋ ਜਾਣਗੀਆਂ, ਤਾਂ ਸਾਧ ਸੰਗਤ ਜੀ, ਇਸ ਤਰ੍ਹਾਂ ਕਦੇ ਵੀ ਨਹੀਂ ਹੋਣ ਵਾਲਾ। ਕਿਉਂਕਿ ਸਾਧ ਸੰਗਤ ਜੀ, ਜੇਕਰ ਸਾਡੇ ਦਿਲ ਵਿੱਚ ਹੋਰਾਂ ਲਈ ਜਾਂ ਬੇਜ਼ੁਬਾਨਿਆਂ ਲਈ ਕੋਈ ਦਰਦ ਨਹੀਂ ਹੈ ਤਾਂ ਉਹ ਪਰਮਾਤਮਾ ਜੀ ਸਾਡੀ ਕਦੇ ਵੀ ਅਰਦਾਸ ਨਹੀਂ ਸੁਣਦੇ। ਬਹੁਤੀਆਂ ਸੰਗਤਾਂ ਦਾ ਹਮੇਸ਼ਾ ਇਹੀ ਕਹਿਣਾ ਹੁੰਦਾ ਹੈ, ਅਸੀਂ ਰੋ ਰੋ ਕੇ ਅਰਦਾਸਾਂ ਕੀਤੀਆਂ ਹਨ, ਪਰ ਕਦੇ ਵੀ ਵਾਹਿਗੁਰੂ ਸਾਡੀ ਨਹੀਂ ਸੁਣਦੇ। ਸਾਧ ਸੰਗਤ ਜੀ, ਕਿਸੇ ਨੂੰ ਕੋਈ ਗਿਆਨ ਨਹੀਂ ਹੈਗਾ, ਉਹ ਸਾਡੀ ਰਗ ਰਗ ਤੋਂ ਵਾਕਿਫ ਹੁੰਦੇ ਹਨ, ਉਹ ਸਾਡੇ ਦਿਲਾਂ ਦੀਆਂ ਜਾਣਦੇ ਹਨ। ਜੇਕਰ ਅਸੀਂ ਕਿਸੇ ਦੀ ਮਦਦ ਵੀ ਕਰਦੇ ਹਾਂ, ਉਹ ਸਾਨੂੰ ਸਾਡੀ ਨੀਅਤ ਦੇ ਹਿਸਾਬ ਦੇ ਨਾਲ ਹੀ ਫਿਰ ਫਲ ਦੇ ਦਿੰਦੇ ਹਨ। ਇਸ ਲਈ ਹੋਰਾਂ ਲਈ ਹਮੇਸ਼ਾ ਸੱਚੇ ਦਿਲੋਂ ਮਦਦ ਕਰਨੀ ਚਾਹੀਦੀ ਹੈ ਤੇ ਹਮੇਸ਼ਾ ਪਰਮਾਤਮਾ ਦੇ ਅੱਗੇ ਸਾਨੂੰ ਭਰੋਸਾ ਰੱਖਣਾ ਚਾਹੀਦਾ ਹੈ। ਪਿਆਰੀ ਸਾਧ ਸੰਗਤ ਜੀ, ਜਿਹੜੇ ਬੋਲ ਜਾਂ ਜਿਹੜੇ ਸ਼ਬਦ ਅੱਜ ਤੁਹਾਨੂੰ ਦੱਸੇ ਗਏ ਹਨ, ਉਸੇ ਹੀ ਤਰ੍ਹਾਂ ਤੁਸੀਂ ਉਸ ਪਰਮਾਤਮਾ ਦੇ ਅੱਗੇ ਸਾਨੂੰ ਆਪਣੀ ਅਰਜ਼ੀ ਲਗਾਉਣੀ ਹੈ। ਜਿਵੇਂ ਸਾਡੀ ਅਦਾਲਤ ਵਿੱਚ ਹਮੇਸ਼ਾ ਅਸੀਂ ਜੱਜ ਅੱਗੇ ਆਪਣਾ ਸਿਰ ਝੁਕਾ ਕੇ ਖੜ੍ਹ ਜਾਂਦੇ ਹਾਂ, ਉੱਦਾਂ ਹੀ ਉਹਨਾਂ ਦੀ ਇੱਜ਼ਤ ਕਰਦੇ ਹਾਂ, ਉਸੇ ਤਰ੍ਹਾਂ ਹੀ ਸਾਨੂੰ ਉਸ ਪਰਮਾਤਮਾ ਦੇ ਅੱਗੇ ਬੜੀ ਇਮਾਨਦਾਰੀ ਦੇ ਨਾਲ ਆਪਣੀ ਅਰਜ਼ੀ ਪੂਰੇ ਦਿਲ ਤੋਂ ਲਗਾਉਣੀ ਚਾਹੀਦੀ ਹੈ। ਇੱਧਰ ਉੱਧਰ ਢੋਂਗੀ ਬਾਬਿਆਂ ਦੇ ਬਾਰੇ ਨਹੀਂ ਸੋਚਣਾ ਚਾਹੀਦਾ ਕਿ ਪਰਮਾਤਮਾ ਸ਼ਾਇਦ ਪਤਾ ਨਹੀਂ ਕਿੰਨਾ ਕੁ ਸਮਾਂ ਲਗਾ ਦੇਣਗੇ ਤੇ ਅਸੀਂ ਚਲੋ ਹੋਰ ਹੀ ਬਾਬਿਆਂ ਦੇ ਕੋਲੋਂ ਕੋਈ ਧਾਗਾ ਤਵੀਤ ਕਰਾ ਲੈਂਦੇ ਹਾਂ, ਜਿਸ ਦੇ ਨਾਲ ਸਾਡੇ ਘਰ ਦਾ ਨਸ਼ਾ ਦੂਰ ਹੋ ਜਾਵੇਗਾ। ਇਹੋ ਜਿਹੇ ਵਿਕਾਰਾਂ ਨੂੰ ਤਾਂ ਆਪਣੇ ਮਨ ਵਿੱਚੋਂ ਬਾਹਰ ਕੱਢ ਕੇ ਫਿਰ ਹੀ ਪਰਮਾਤਮਾ ਦੇ ਅੱਗੇ ਅਰਦਾਸ ਕਰੋ। ਉਹਨਾਂ ਤੋਂ ਹਮੇਸ਼ਾ ਵੀ ਕਿਸੇ ਪ੍ਰਕਾਰ ਦੀ ਸੇਵਾ ਦੀ ਮੰਗ ਕਰਨੀ ਚਾਹੀਦੀ ਹੈ ਜੀ, ਕਿਉਂਕਿ ਸਾਧ ਸੰਗਤ ਜੀ, ਜੇਕਰ ਵਾਹਿਗੁਰੂ ਜੀ ਨੇ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਸੇਵਾ ਲਗਾ ਦਿੱਤੀ ਹੈ ਤਾਂ ਤੁਹਾਡਾ ਜੀਵਨ ਹਮੇਸ਼ਾ ਦੇ ਲਈ ਸਫਲ ਹੋ ਜਾਵੇਗਾ। ਬਹੁਤੀਆਂ ਸੰਗਤਾਂ ਅਜਿਹਾ ਵੀ ਆਖਦੀਆਂ ਹਨ ਕਿ ਅਸੀਂ ਸਿਰਫ ਆਪਣੇ ਦੁੱਖਾਂ ਨੂੰ ਮੂੰਹੋਂ ਵੀ ਪ੍ਰਗਟ ਨਹੀਂ ਕੀਤਾ, ਸਿਰਫ ਵਾਹਿਗੁਰੂ ਦੀ ਯਾਦ ਵਿੱਚ ਹੰਝੂ ਸੁੱਟੇ ਤੇ ਬੀਤੇ ਸਮੇਂ ਵਿੱਚ ਬਾਅਦ ਅਸੀਂ ਉਸ ਮੁਸੀਬਤ ਵਿੱਚੋਂ ਬਾਹਰ ਹੋ ਜਾਂਦੇ ਹਾਂ। ਇਸ ਲਈ ਸਾਧ ਸੰਗਤ ਜੀ, ਵਾਹਿਗੁਰੂ ਤੇ ਭਰੋਸਾ ਰੱਖੋ, ਉਹ ਹਰ ਵੇਲੇ ਤੁਹਾਡੇ ਨਾਲ ਹਨ। ਅਸੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਅਕਾਲ ਪੁਰਖ ਸਾਡੇ ਨਾਲ ਰਹਿ ਕੇ ਹਰ ਸਮੇਂ ਸਾਡੀ ਸਹਾਇਤਾ ਕਰਦੇ ਹਨ। ਬਾਕੀ ਸਾਧ ਸੰਗਤ ਜੀ, ਦੁੱਖ ਸੁੱਖ ਹਮੇਸ਼ਾ ਚੱਲਦੇ ਰਹਿੰਦੇ ਹਨ। ਜਿਹੜੀ ਸ਼ਰਾਬ ਦੀ ਦਿੱਕਤ ਹੈ, ਜਿਸ ਘਰ ਵੀ ਆ ਰਹੀ ਹੈ, ਵਾਹਿਗੁਰੂ ਪਰਮਾਤਮਾ ਜੀ ਜ਼ਰੂਰ ਸੁਣਨਗੇ।
ਅਤੇ ਉਸ ਪਰੇਸ਼ਾਨੀ ਨੂੰ ਦੂਰ ਕਰਨਗੇ। ਸਾਧ ਸੰਗਤ ਜੀ, ਉਸ ਹਿਸਾਬ ਨਾਲ ਵੇਖੀਏ ਤਾਂ ਤੁਸੀਂ ਕੀੜਿਆਂ ਦੇ ਉੱਪਰ ਦਹੀਂ ਨਾਲ ਚੌਲ ਪਾ ਸਕਦੇ ਹੋ, ਬੇਜ਼ੁਬਾਨਿਆਂ ਦੀ ਮਦਦ ਕਰ ਸਕਦੇ ਹੋ, ਉਹਨਾਂ ਦੇ ਲਈ ਜਿਵੇਂ ਗਰਮੀ ਪੈ ਰਹੀ ਹੈ ਪਾਣੀ ਰੱਖ ਸਕਦੇ ਹੋ, ਕਿਉਂਕਿ ਉਹ ਅਕਾਲ ਪੁਰਖ ਇਹਨਾਂ ਦੇ ਰੂਪ ਵਿੱਚ ਹੀ ਸਾਨੂੰ ਦਿਖਾਈ ਦਿੰਦੇ ਹਨ, ਸਾਡੇ ਤੋਂ ਆਪਣੀ ਸੇਵਾ ਲੈਂਦੇ ਹਨ। ਇਸ ਕਰਕੇ ਸਾਧ ਸੰਗਤ ਜੀ, ਪਰਮਾਤਮਾ ਜੀ ਤੇ ਭਰੋਸਾ ਰੱਖੋ ਤੇ ਸੱਚੇ ਦਿਲੋਂ ਪਰਮਾਤਮਾ ਜੀ ਦੇ ਅੱਗੇ ਅਰਜ਼ੀਆਂ ਲਗਾਉਂਦੇ ਰਹੋ। ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਭਰਾ ਜਾਂ ਪਿਤਾ ਜਾਂ ਪਤੀ ਨਸ਼ਾ ਕਰਦਾ ਹੈ, ਉਸ ਦੇ ਕੋਲ ਬੈਠ ਕੇ ਤੁਸੀਂ ਰੋਜ਼ਾਨਾ ਹੀ ਸਿਮਰਨ ਜ਼ਰੂਰ ਕਰਨਾ ਹੈ, ਤਾਂ ਕਿ ਉਸ ਦੇ ਵੀ ਮਨ ਵਿੱਚ ਹੋਵੇ ਕਿ ਮੇਰੇ ਲਈ ਕੋਈ ਇੰਨਾ ਜ਼ਿਆਦਾ ਚਿੰਤਿਤ ਹੈ ਕਿ ਉਹ ਮੇਰੇ ਲਈ ਅਰਦਾਸਾਂ ਬੇਨਤੀਆਂ ਕਰਦਾ ਹੈ। ਕੁਝ ਕੁ ਪੰਕਤੀਆਂ ਉਹਦੇ ਵੀ ਕੰਨਾਂ ਵਿੱਚ ਪੈ ਜਾਣ ਤਾਂ ਕਿ ਪਰਮਾਤਮਾ ਜੀ ਦੀ ਮਿਹਰ ਉਸ ਉੱਪਰ ਹੋ ਜਾਵੇ। ਵਾਹਿਗੁਰੂ।